ਆਮ ਆਦਮੀ ਪਾਰਟੀ ਦੇ ਸਪੋਰਟਸ ਵਿੰਗ ਦੇ ਪੰਜਾਬ ਪ੍ਰਧਾਨ ਅੱਜ ਵਿੱਕੀ ਘਨੌਰ ਨੇ ਕੁਰਾਲੀ ਦੇ ਕਮਿਊਨਿਟੀ ਹੈਲਥ ਸੈਂਟਰ ਦੀ ਅਚਨਚੇਤ ਚੈਕਿੰਗ ਕੀਤੀ ਹੈ ਅਤੇ ਉਹਨਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਹਸਪਤਾਲ ਦੇ ਵਿੱਚ ਕਾਫੀ ਔਕੜਾਂ ਸਨ, ਜਿਸ ਨੂੰ ਲੈ ਕੇ ਹੁਣ ਉਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਧਿਆਨ ਦੇ ਵਿੱਚ ਪੂਰਾ ਮਾਮਲਾ ਲਿਆਣਗੇ ਅਤੇ ਨਾਲ ਹੀ ਉਹਨਾਂ ਨੇ ਸਿਵਲ ਜੋ ਇੱਥੇ ਐਸਐਮਓ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਅਤੇ ਉਹਨਾਂ ਦੱਸਿਆ ਕਿ ਇੱਕ ਸੌ ਅੱਠ ਨੰਬਰ ਦੇ ਜੋ ਅ, ਕਰਿੰਦੇ ਸਨ, ਜੋ ਐਂਬੂਲੈਂਸ ਦੇ ਡਰਾਈਵਰ ਤੈਨਾਤ ਹੁੰਦੇ ਸਨ, ਉਹ ਮੌਕੇ ਤੇ ਨਹੀਂ ਮਿਲੇ ਅਤੇ ਇਸ ਬਾਬਤ ਵੀ ਉਹਨਾਂ ਵੱਲੋਂ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਜ਼ਿਕਰਯੋਗ ਹੈ ਕਿ ਬਹਾਦਰ ਸਿੰਘ ਓਕੇ ਕੌਂਸਲਰ ਵੱਲੋਂ ਕੱਲ੍ਹ ਜਦੋਂ ਦੋ ਦਿਨ ਪਹਿਲਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਖਰੜ ਦੀ ਕਚਹਿਰੀ ਦੇ ਵਿੱਚ ਆਏ ਸਨ, ਉਸ ਵਕਤ ਵੀ ਇਹ ਮੁੱਦਾ ਚੁੱਕਿਆ ਗਿਆ ਸੀ ਕਿ ਕੁਰਾਲੀ ਦੇ ਹਸਪਤਾਲ ਦੇ ਪ੍ਰਬੰਧ ਸਹੀ ਕੀਤੇ ਜਾਣ ਅਤੇ ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਲੋਕਲ ਟੀਮ ਵੀ ਬਾਰ-ਬਾਰ ਕੈਬਨਿਟ ਮੰਤਰੀ, ਜੋ ਕਿ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਹੈ, ਉਹਨਾਂ ਦੇ ਧਿਆਨ ਦੇ ਵਿੱਚ ਬਾਰ-ਬਾਰ ਲਿਆ ਰਹੇ ਨੇ ਕਿ ਇਸ ਹਸਪਤਾਲ ਨੂੰ ਦਰੁਸਤ ਕੀਤਾ ਜਾਵੇ। ਕੀ ਕਹਿਣਾ ਇਸ ਮੌਕੇ ਵਿੱਕੀ ਘਨੌਰ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸਰ, ਆਪਣਾ ਸ਼ੁਭ ਨਾਮ ਜੀ?
ਮੇਰਾ ਸ਼ੁਭ ਨਾਮ ਹੈ ਜੀ ਮਨਿੰਦਰਜੀਤ ਸਿੰਘ, ਵਿੱਕੀ ਘਨੌਰ ਦੇ ਨਾਂ ਨਾਲ ਮੈਨੂੰ ਜਾਣਦੇ ਆ ਸਾਰੇ। ਮੈਂ Vice Chairman Punjab Health System Corporation 'ਚ ਮੌਜੂਦ ਹਾਂ, ਸਪੋਰਟਸ ਵਿੰਗ ਪੰਜਾਬ ਦਾ ਪ੍ਰਧਾਨ।
ਅੱਜ ਤੁਸੀਂ ਕੁਰਾਲੀ ਚੈਕਿੰਗ ਕੀਤੀ ਹੈ।
ਜੀ।
ਕੀ ਖਾਮੀਆਂ ਪਾਈਆਂ ਗਈਆਂ ਤੇ ਕੀ ਕੀ ਹਦਾਇਤਾਂ ਕੀਤੀਆਂ ਗਈਆਂ?
ਦੇਖੋ, ਖਾਮੀਆਂ ਤਾਂ ਅਸੀਂ ਕਿਸੇ 'ਚ ਵੀ ਲੱਭ ਲੈਂਦੇ ਆ, ਪਰ ਪਹਿਲਾਂ ਜਿਹੜੀ ਮੈਨੂੰ ਚੰਗੀ ਚੀਜ਼ ਇੱਥੇ ਦੀ ਲੱਗੀ ਆ, ਉਹ ਮੈਨੂੰ ਜਿਹੜੇ ਸਟਾਫ ਦਾ ਨੇਚਰ ਵੀ ਵਧੀਆ ਲੱਗਿਆ ਤੇ ਸਾਡੇ ਡਾਕਟਰ ਆਪਣੇ ਕੀ ਨਾਮ?
ਡਾਕਟਰ ਦਵਿੰਦਰ ਗੁਪਤਾ।
ਡਾਕਟਰ ਦਵਿੰਦਰ ਗੁਪਤਾ ਜੀ, ਜਿਨ੍ਹਾਂ ਦੀ ਆਏ ਪੇਸ਼ੈਂਟਾਂ ਨੇ ਵੀ ਬੜੀ ਅ, ਤਾਰੀਫ ਕਰਦੇ ਸੀਗੇ ਤੇ ਪੇਸ਼ੈਂਟਾਂ ਵੱਲੋਂ ਵੀ ਕੋਈ ਦਿੱਕਤ ਨਹੀਂ ਦੱਸੀ ਗਈ। ਪਰ ਹੁਣ ਖਾਮੀਆਂ ਤੇ ਆ ਜਾਈਏ। ਖਾਮੀਆਂ ਇੱਕ ਤਾਂ ਸਭ ਤੋਂ ਵੱਡੀ ਜਿਹੜੀ ਗੱਲ ਲੱਗਦੀ ਹੈ ਬਿਲਡਿੰਗ 'ਚ ਜਿਹੜੀ ਨੈਚੁਰਲੀ ਇੱਕ ਤਰੇੜਾਂ ਆਈਆਂ, ਕਿਉਂਕਿ ਮੈਂ ਦੇਖਿਆ ਇਹ ਜਿਹੜੀ ਜ਼ਮੀਨ ਹਸਪੀਟਲ ਹੈ ਪੁਰਾਣਾ ਟੋਭੇ ਦੇ ਕਿਤੇ ਬਣਿਆ ਹੋਇਆ ਥਾਂ ਤੇ, ਉਹਦੇ ਕਰਕੇ ਵੀ ਥੋੜੀ ਹੈਗੀ ਹੈ ਇਹ 'ਚ, ਪਰ ਸਫਾਈ ਦੀ ਥੋੜੀ ਦਿੱਕਤ ਮੇਨ ਆ ਰਹੀ ਹੈ ਇੱਥੇ। ਸਫਾਈ ਬਾਰੇ ਮੇਰੇ ਨਾਲ ਐਸਐਮਓ ਸਾਹਿਬ ਬੈਠੇ ਆ, ਇਹਨਾਂ ਨੂੰ ਕਿਹਾ ਵੀ ਇਹ ਤੇ ਥੋੜਾ ਜਿਹਾ ਜ਼ਿਆਦਾ ਤੁਸੀਂ ਧਿਆਨ ਦਿਓ, ਕਿਉਂਕਿ ਸਫਾਈ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹ ਥੋੜਾ ਜਿਹਾ ਓਟੀ 'ਚ ਵੀ ਪ੍ਰੋਬਲਮ ਲੱਗੀ ਆ ਤੇ ਹੋਰ ਵੀ ਥੋੜਾ ਜਿਹਾ ਜਿਵੇਂ ਅਸੀਂ ਦੇਖਿਆ ਡ- ਜਿੱਥੇ ਬਾਹਰ ਚਾਰੇ ਪਾਸੇ ਤੇ ਥੋੜਾ ਇੱਕ ਐਂਬੂਲੈਂਸ ਦੀ ਜਿਹੜੀ ਇੱਕ ਸੌ ਅੱਠ ਵਾਲਿਆਂ ਦਾ ਨੂੰ ਵੀ ਖਿੱਚ ਥੋੜਾ ਕਹਿਣ ਦੀ ਲੋੜ ਆ। ਉਹ ਐਸਐਮਓ ਸਾਹਿਬ ਨੂੰ ਕਿਹਾ ਵੀ ਤੁਸੀਂ ਉਹਨਾਂ ਨੂੰ ਢਿੱਲ ਨਹੀਂ ਦੇਣੀ ਹੈਗੀ, ਬੇਸ਼ੱਕ ਉਹ ਤੁਹਾਡੇ ਅਧਿਕਾਰੀ ਨਹੀਂ ਆਉਂਦੇ, ਬਟ ਉਹਨਾਂ ਨੂੰ ਵੀ ਕਹਿਣਾ ਜ਼ਰੂਰੀ ਹੈ।
ਤੇ ਹੋਰ ਕੁਛ ਹੋਰ ਕਿਸ ਤਰ੍ਹਾਂ ਮਰੀਜ਼ਾਂ ਨਾਲ ਗੱਲਬਾਤ ਕੀਤੀ, ਕੀ ਰਿਸਪੌਂਸ ਦਿੱਤਾ ਗਿਆ ਉਹਨਾਂ ਦਾ?
ਮਰੀਜ਼ਾਂ ਦਾ ਜੋ ਰਿਸਪੌਂਸ ਸੀ ਬਹੁਤ ਵਧੀਆ ਹੈ। ਪੰਜਾਬ ਸਰਕਾਰ ਨੂੰ ਬੜਾ ਪਸੰਦ ਕਰ ਰਹੇ ਆ, ਕਿਉਂਕਿ ਜਿੱਥੇ ਸਰਕਾਰ ਨੇ ਫ੍ਰੀ ਦਵਾਈਆਂ ਮੁਹੱਈਆ ਕਰਾਈਆਂ ਤੇ ਮੁਹੱਲਾ ਕਲੀਨਿਕ ਵਗੈਰਾ ਤੇ ਜਿਹੜਾ ਆਮ ਲੋਕਾਂ ਤੱਕ ਪਹੁੰਚ ਕੀਤੀ ਹੈ, ਉੱਥੇ ਹੀ ਅਹ, ਮਰੀਜ਼ਾਂ ਤੇ ਤੇ ਇਹ ਚੀਜ਼ ਦੀ ਪੋਜ਼ਿਟਿਵਿਟੀ ਬਹੁਤ ਸੀ।
ਇੱਕ ਦੇਖਿਆ ਗਿਆ ਕਿ ਐਂਬੂਲੈਂਸ ਦੇ ਡਰਾਈਵਰ ਗੱਡੀਆਂ ਛੱਡ ਕੇ ਸਾਈਡੋਂ ਗਾਇਬ ਹੋਏ ਹੋਏ ਸੀ ਨੇ, ਐਂਬੂਲੈਂਸ ਦੇ ਡਰਾਈਵਰ ਗਾਇਬ ਸੀ ਸਨ, ਤੇ ਉਹਨਾਂ ਨੂੰ ਕੀ ਹਦਾਇਤਾਂ ਕੀਤੀਆਂ ਗਈਆਂ ਉਹਨਾਂ ਨੂੰ?
ਐਂਬੂਲੈਂਸ ਨੂੰ ਦੀ ਇੱਕ ਸੌ ਅੱਠ ਵਾਲੇ ਨੂੰ ਇਹਨਾਂ ਦੇ ਜਿਹੜੇ ਐਚਆਰ ਹੈ ਉਹਨਾਂ ਨਾਲ ਵੀ ਗੱਲ ਕਰਾਂਗੇ ਜਾ ਕੇ, ਬਟ ਇਹਨਾਂ ਨੂੰ ਇੱਕ ਸਖਤ ਤਰੀਕੇ ਨਾਲ ਕਿਹਾ ਗਿਆ ਵੀ ਜਦੋਂ ਅਸੀਂ ਨੈਕਸਟ ਕਿਤੇ ਵੀ ਇੱਥੇ ਕੋਈ ਗੇੜਾ ਲੱਗਿਆ ਹੈ, ਸਾਨੂੰ ਪਤਾ ਲੱਗ ਗਿਆ, ਤਾਂ ਫਿਰ ਇਹਨਾਂ ਦੇ ਖਿਲਾਫ ਜਿਹੜੀ ਉਹ ਸਖਤ ਐਕਸ਼ਨ ਲਿਆ ਜਾਊਗਾ। ਪਰ ਹੁਣ ਇਹਨਾਂ ਦੇ ਐਚਆਰ ਨਾਲ ਗੱਲ ਕਰਦੇ ਆ ਵੀ ਤੁਹਾਡੇ ਜਿਹੜੇ ਇੱਕ ਸੌ ਅੱਠ ਵਾਲੇ ਆ, ਉਹ ਅਸੀਂ ਇੱਕ ਦੋ ਥਾਂ ਤੇ ਗਏ ਆ, ਉਹ ਸਾਨੂੰ ਸੇਮ ਹੀ ਮਿਲੇ ਆ, ਬਟ ਜੇ ਸਾਰੇ ਥਾਂ ਇਦਾਂ ਦਾ ਹਾਲ ਹੋਊਗਾ ਤਾਂ ਅਸੀਂ ਜ਼ਰੂਰ ਇਹ ਤੇ ਕੋਈ ਕਾਰਵਾਈ ਅ, ਕਰਾਂਗੇ।
ਠੀਕ ਹੈ, thank you.